ਹਾਕੀ ਦੇ ਜਾਦੂਗਰ ਦੇ ਨਾਮ ਨਾਲ ਜਾਣੇ ਜਾਂਦੇ ਮੇਜਰ ਧਿਆਨ ਚੰਦ ਜੀ ਦੇ ਜਨਮ ਦਿਨ ਨੂੰ ਸਮਰਪਿਤ ਜਿੱਥੇ ਪੂਰੇ ਦੇਸ਼ ਅੰਦਰ ਇਸ ਦਿਨ ਰਾਸ਼ਟਰੀ ਖੇਡ ਦਿਵਸ ਮਨਾਇਆ ਜਾਂਦਾ ਹੈ ਇਸੇ ਸਬੰਧ ਵਿੱਚ ਰੂਰਲ ਹਾਕੀ ਡਿਵੈਲਪਮੈਂਟ ਸੁਸਾਇਟੀ ਵੱਲੋਂ ਵੀ ਰਾਸ਼ਟਰੀ ਖੇਡ ਦਿਵਸ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਮਰਾਏ ਜੰਡੇਆਲਾ ਵਿਖੇ ਮਨਾਇਆ ਗਿਆ ਜਿੱਥੇ ਉਹਨਾਂ ਦੇ ਬੁੱਤ ਤੇ ਹਾਰ ਪਾ ਕੇ ਉਹਨਾਂ ਦਾ ਜਨਮ ਦਿਨ ਮਨਾਇਆ ਉੱਥੇ ਹੀ ਸਾਰਿਆਂ ਨੂੰ ਮੂੰਹ ਮਿੱਠਾ ਕਰਾ ਕੇ ਇਸ ਦਿਨ ਦੀ ਵਧਾਈ ਵੀ ਦਿੱਤੀ ਇਸ ਦੌਰਾਨ ਇੱਕ ਹਾਕੀ ਦਾ ਮੈਚ ਜੋ ਕਿ ਜੰਡੇਆਲਾ ਦੀ ਟੀਮ ਅਤੇ ਆਰਮੀ ਦੀ ਟੀਮ ਵਿਚਕਾਰ ਹੋਇਆ ਅਤੇ weight liftrana ne vi वेट लिफ्टिंग दे जोहर दिखाए इस मौके सारे ने प्राण लिया जिस भी खेड विच प्रदर्शन करोशन कराकी डिवेलपमेंट सोसाय चेयरमैन जोहल प्रधान सिंह समरा जनरल सैक्रटरी अंतरराष्ट्री कोच हरमेश लाल राजेश कुमार नायब सूबेदार जाट रेजिमेंट लखवीर कुमार हाकी कोच गुरप्रीत जंडियाला राजेश कुमार अंतरराशरी वेटलिफ्ट ਚਰਨਜੀਤ ਸਿੰਘ ਟਾਲੀਵਾਲ ਜੈ ਰਾਮ ਕੋਚ ਸਚਿੰਦ ਪ੍ਰੋਫੈਸਰ ਗੌਰਵ ਜੋਰਾਵਰ ਸਿੰਘ ਫਰਾਲਾ ਰੂਰਲ ਹਾਕੀ ਡਿਵੈਲਪਮੈਂਟ ਸੁਸਾਇਟੀ ਦੇ ਮੈਂਬਰ ਕਬੱਡੀ ਕ੍ਰਿਕਟ ਹਾਕੀ ਵਾਲੀਬਾਲ ਅਤੇ ਜਾਟ ਰੈਜੀਮੈਂਟ ਦੇ ਖਿਡਾਰੀ ਹਾਜ਼ਰ ਸਨ ਪਿੰਡ ਜੰਡਿਆਲਾ ਮੰਚੀਤੋ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ ਸਭ ਤੋਂ ਪਹਿਲਾਂ ਮੁबारकਵਾਦ ਖੇਡ ਜਗਤ ਨੂੰ ਕਿਉਂਕਿ ਮਹਾਨ ਸ਼ਖਸੀਅਤ ਮੇਜਰ ਧਿਆਨ ਚੰਗੀ ਦਾ ਜਨਮ ਦਿਨ ਹੈ ਔਰ ਇਸੇ ਦਿਨ ਰਾਸ਼ਟਰੀ ਖੇਡ ਦਿਵਸ ਜਿਹੜਾ ਉਹਨਾਂ ਦੀ ਯਾਦ ਵਿੱਚ ਮਨਾਇਆ ਜਾਂਦਾ ਉਹਨਾਂ ਦੇ ਜਨਮ ਦਿਨ ਤੇ ਮਨਾਇਆ ਜਾਂਦਾ ਸੋ ਮੁबारकਵਾਦ ਮੈਂ ਦਿੰਦਾ ਪੂਰੇ ਖੇਡ ਪ੍ਰੇਮੀਆਂ ਨੂੰ ਖਿਡਾਰੀਆਂ ਨੂੰ ਤੇ ਉਹਨਾਂ ਲੋਕਾਂ ਨੂੰ ਜੋ ਖੇਡ ਦੀ ਸਪੋਰਟ ਕਰਦੇ ਆ ਕਿਉਂਕਿ ਜਦੋਂ ਖੇਡਾਂਗੇ ਫਿਰ ਰੋਗ ਨਹੀਂ ਆਉਂਦੇ ਨਸ਼ੇ ਨਹੀਂ ਆਉਂਦੇ ਬੁਰਾਈਆਂ ਨਹੀਂ ਆਉਂਦੀਆਂ ਖੇਡਾਂਗੇ ਚੰਗਿਆਈ ਆਉਂਦੀ ਹੈ ਸਾਹਜ ਆਉਂਦੀ ਹੈ ਪਿਆਰ ਆਉਂਦਾ ਹੈ ਸਤਸੰਤੋਖ ਆਉਂਦਾ ਹੈ ਤੇ ਫਿਰ ਪਤਾ ਕੀ ਬਣਦਾ ਇੱਕ ਚੰਗਾ ਇਨਸਾਨ ਸੋ ਮੁबारकबाद ਸਾਰੇ ਖਿਡਾਰੀਆਂ ਨੂੰ ਆਓ ਇਕੱਠੇ ਹੋ ਕੇ ਖੇਡਾਂ ਨੂੰ ਉੱਪਰ ਲੈ ਕੇ ਜਾਈਏ ਔਰ ਉਹ ਦਿਨ ਲੈ ਕੇ ਆਈਏ ਜਦੋਂ ਖੇਡਾਂ ਹੁਣ ਪਿਆਰ ਹੋਵੇ ਸਾਂਝ ਹੋਵੇ ਔਰ ਇਸ ਦੇਸ਼ ਦੇ ਵਿੱਚ ਕੋਈ ਬੁਰਾਈ ਨਾ ਹੋਵੇ ਇਹ ਤਾਂ ਹੋ ਸਕਦਾ ਜੇ ਅਸੀਂ ਉਂਗਲ ਫੜ ਕੇ ਆਪਣੇ ਬੱਚਿਆਂ ਨੂੰ ਗਰਾਊਂਡਾਂ 'ਚ ਲੈ ਕੇ ਆਵਾਂਗੇ ਸੋ ਆਓ ਸਾਰੇ ਜਣੇ ਆਪਣੇ ਬੱਚਿਆਂ ਨੂੰ ਸਪੋਰਟਸ ਨਾਲ ਜੋੜੀਏ ਔਰ ਅੱਗੇ ਲੈ ਕੇ ਜਾਈਏ ਔਰ ਉਹ ਦਿਨ ਲੈ ਕੇ ਆਈਏ ਜਦੋਂ ਆਨੰਦ ਪਿਆਰ ਤੇ ਖੁਸ਼ੀਆਂ ਹੁਣ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਉਹ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਹਰਮੇਸ਼ ਅੰਤਰਰਾਸ਼ਟਰੀ ਕੋਚ ਸਟੇਟ ਵਾਡੀ ਜੈ ਸੈਕਟਰੀ ਜਨਰਲ ਰੂਰਲ ਹਾਕੀ ਡਵੈਲਪਮੈਂਟ ਸੁਸਾਇਟੀ ਆ ਵਿਸ਼ੇਸ਼ ਤੌਰ ਤੇ ਪੰਜਾਬ ਵਾਸੀਆਂ ਨੂੰ ਤੇ ਭਾਰਤ ਵਾਸੀਆਂ ਨੂੰ ਖੇਡ ਪ੍ਰੇਮੀਆਂ ਨੂੰ ਖੇਡ ਜਗਤ ਤੋਂ ਰਾਸ਼ਟਰੀ ਖੇਡ ਦਿਵਸ ਸੋ ਮੇਜਰ ਧਿਆਨ ਚਾਹੰਦੀ ਦੇ ਜਨਮ ਦਿਨ ਨੂੰ ਮੁਬਾਰਕਬਾਦ ਦਿੰਨੇ ਆ ਸੋਚੇ ਦੇਸ਼ ਵਾਸੀਆਂ ਨੂੰ ਬਹੁਤ ਬਧਾਈ ਦਿੰਨੇ ਆ ਔਰ ਆਸ ਰੱਖਦੇ ਆ ਕਿ ਇਹ ਰਾਸ਼ਟਰੀ ਖੇਡ ਦਿਵਸ ਜਿਹੜੇ ਆ ਖਿਡਾਰੀਆਂ ਲਈ ਤੇ ਖੇਡ ਪ੍ਰਮੋਟਰਾਂ ਲਈ ਇੱਕ ਪ੍ਰੇਰਣਾ ਸਰੋਤ ਬਣ ਰਹਿਣਗੇ ਜਿਸ ਨਾਲ ਦੇਸ਼ ਦਾ ਜਿਹੜਾ ਖੇਡ ਸਤਰ ਜਿਹੜਾ ਹੈਗਾ ਉਹ ਬਹੁਤ ਉੱਚਾ ਜਾਏਗਾ ਮੈਂ ਉਹਨਾਂ ਖੇਡਾ ਸੰਸਥਾਵਾਂ ਨੂੰ ਖੇਡ ਫੈਡਰੇਸ਼ਨਜ਼ ਨੂੰ ਖੇਡ ਐਸੋਸੀਏਸ਼ਨਜ਼ ਨੂੰ ਜਾਂ ਜਿਹੜੀਆਂ ਐਨਜੀਓ ਨੇ ਜਿਹੜੀਆਂ ਖੇਡਾਂ ਨੂੰ ਪ੍ਰਮੋਟ ਕਰਦੀਆਂ ਨੇ ਉਹਨਾਂ ਨੂੰ ਬੇਨਤੀ ਕਰਦਾ ਕਿ ਖਿਡਾਰੀਆਂ ਨੂੰ ਖੇਡ ਦੇ ਨਾਲ ਨਾਲ ਉਹਨਾਂ ਦੇ ਕੈਰੀਅਰ ਬਾਰੇ ਵੀ ਦੱਸਿਏ ਤਾਕੇ ਉਹਨਾਂ ਦਾ ਜੀਵਨ ਜਿਹੜਾ ਖੇਡ ਕੇ ਕਿੱਥੋਂ ਤੱਕ ਤਰੱਕੀ ਕਰ ਸਕਦਾ ਕੀ ਉਹਨਾਂ ਨੂੰ ਨੌਕਰੀ ਮਿਲ ਸਕਦੀ ਹੈ ਕਿ ਨਹੀਂ ਮਿਲ ਸਕਦੀ ਇਸ ਗੱਲ ਦਾ ਵਿਸ਼ੇਸ਼ ਧਿਆਨ ਰੱਖਣਾ ਚਾਹੀਦਾ ਖੇਡਾ ਖੇਡਣ ਨਾਲ ਜਿੱਥੇ ਸਾਨੂੰ ਤੰਦਰੁਸਤੀ ਮਿਲਦੀ ਹੈ ਉਹਦੇ ਨਾਲ ਸਾਨੂੰ ਸਮਾਜਿਕ ਸਾਂਝ ਭਾਈਚਾਰਾ ਵੱਡਾ ਹੁੰਦਾ ਤੇ ਨਾਲ ਦੇਸ਼ ਵਿੱਚ ਜਿਹੜਾ ਪ੍ਰੇਮ ਅਤੇ ਫਾਕਬਾਦਾ ਤੇ ਨਸ਼ਿਆਂ ਤੋਂ ਦੂਰ ਰਹਿਣ ਲਈ ਇਹ ਸਭ ਤੋਂ ਸਸਤਾ ਤੇ ਵਧੀਆ ਤਰੀਕਾ ਹੈ ਜਿਹਦੇ ਨਾਲ ਅਸੀਂ ਆਪਣੇ ਪੰਜਾਬ ਵਾਸੀਆਂ ਵਿਸ਼ਵਾਸੀਆਂ ਨੂੰ ਨਸ਼ਾ ਤੋਂ ਮੁਕਤ ਲੈਣ ਦਾ ਮਾਧਮ ਸਮਝ ਸਕਦੇ ਆ ਤਾਂ ਆਓ ਆਪਾਂ ਲੜਕੇ ਅੱਜ ਰਾਸ਼ਟਰੀ ਖੇਡ ਦਿਵਸ ਨੂੰ ਸੈਲੀਬ੍ਰੇਟ ਕਰੀਏ ਔਰ ਖਿਡਾਰੀਆਂ ਨੂੰ ਪ੍ਰੇਰਿਤ ਕਰੀਏ ਜਿਹੜੇ ਸਾਡੇ ਸਰਕਾਰਾਂ ਦੇ ਨੁਮਾਇੰਦੇ ਆ ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਰਾਸ਼ਟਰੀ ਖੇਡ ਦਿਵਸ ਆ ਇਹ ਪਿੰਡ ਪੱਧਰ ਤੇ ਵੀ ਮਨਾਇਆ ਜਾਣਾ ਚਾਹੀਦਾ ਉਹਦਾ ਜਿਹੜਾ ਪਿੰਡ ਪੱਧਰ ਦਾ ਆਈਡੀਆ ਮੈਂ ਕਈ ਮਿਨਿਸਟਰ ਨੂੰ ਦਿੱਤਾ ਹੋਇਆ ਹੈ ਵੀ ਜਿਸ ਪਿੰਡ ਦਾ ਸਭ ਤੋਂ ਅੱਛੀ ਪਰਫਾਰਮੈਂਸ ਵਾਲਾ ਖਿਡਾਰੀ ਆ ਜਿਹੜੀ ਉਹਦੀ ਡੈਟ ਵਰਥ ਹੋਏਗੀ ਉਹੀ ਉਸ ਪਿੰਡ ਦਾ ਖੇਡ ਦੇਵਸ ਹੋਏਗਾ ਜਦੋਂ ਉਸੇ ਪਿੰਡ ਦਾ ਕੋਈ ਹੋਰ ਖਿਡਾਰੀ ਉੱਠੇਗਾ ਉਸ ਤੋਂ ਵੱਡੀ ਖੇਡ ਪਰਫਾਰਮੈਂਸ ਦਿਖਾਏਗਾ ਫਿਰ ਅਗਲੇ ਚੰਗੇ ਖਿਡਾਰੀ ਜਿਹੜੀ ਡੈਟ ਵਰਥ ਹੋਇਆ ਕਰੀਗੀ ਉਹ ਉਹਦਾ ਰਾਸ਼ਟਰੀ ਖੇਡ ਦੇਵਸ ਹੋਇਆ ਕਰੇਗਾ ਇਦਾਂ ਪਿੰਡ ਪੱਦਰ ਦੇ ਉੱਤੇ ਜਿਹੜੀ ਆ ਖੇਡਾਂ ਹਰ ਤਰ੍ਹਾਂ ਦੀ ਖੇਡ ਜਿਹੜੀ ਉਹ ਰੀਚਾਰਜ ਹੋਏਗੀ ਖੋਰ ਵਧੇਗੀ ਲੋਕਾਂ ਵਿੱਚ ਇੱਕ ਸ਼ਾਭ ਵਧੂਗਾ ਔਰ ਜਿਨ੍ਹਾਂ ਦਾ ਪਿੰਡ ਵਿੱਚ ਰਾਸ਼ਟਰੀ ਖੇਡ ਦੇ ਪੱਧਰ ਤੇ ਸੈਲੀਬ੍ਰੇਟ ਹੋਏਗਾ ਉਹਨਾਂ ਪਰਿਵਾਰਾਂ ਨੂੰ ਉਹਨਾਂ ਬੱਚਿਆਂ ਨੂੰ ਵੀ ਮਾਣ ਹੋਏਗਾ ਤੇ ਇਸ ਨਾਲ ਮੇਰੀ ਉਮੀਦ ਹੈ ਮੈਨੂੰ ਉਮੀਦ ਹੈ ਕਿ ਪਿੰਡ ਪੱਧਰ ਤੋਂ ਲੈ ਕੇ ਅੰਤਰਰਾਸ਼ਟਰੀ ਪੱਧਰ ਤੱਕ ਖਿਡਾਰੀ ਜਿਹੜੇ ਹੈ ਹਮਲਾ ਮੰਨ ਕੇ ਦੇਸ਼ ਦਾ ਤਿਰੰਗਾ ਰਾਸ਼ਟਰੀ ਪੱਧਰ ਦੇ ਉੱਤੇ 올림픽 ਦੇ ਵਿੱਚ ਵੀ ਹੋਰ ਉੱਚਾ ਕਰਨਗੇ ਇਸ ਨਾਲ ਅੰਤ ਵਿੱਚ ਦਵਾਹਲ ਚੱਲਦੇ ਟੀਮ ਦੇ ਮੋਇਸ਼ ਚਰਮਾ ਜੀ ਤੇ ਦਰਸ਼ਕਾਂ ਨੂੰ ਮੁਬਾਰਕਵਾਦ ਦਿੰਦਾ ਹੈ ਕਿ ਉਹਨਾਂ ਨੇ ਅੱਜ ਇਸ ਰਾਸ਼ਟਰੀ 크੍ਰਿਡ ਦੇਵਸ ਨੂੰ ਦੇਖ ਕੇ ਬਹੁਤ ਚੰਗਾ ਆਨੰਦ ਮਾਣਿਆ ਹੋਵੇਗਾ ਔਰ ਪ੍ਰਣ ਵੀ ਕੀਤਾ ਹੋਊਗਾ ਦੇਸ਼ ਲਈ ਖੇਡਾਂ ਖੇਡਿਏ ਤੰਦਰੁਸਤ ਰੱਖੀਏ ਤੰਦਰੁਸਤ ਪੰਜਾਬ ਬਣਾਈਏ ਧੰਨਵਾਦ ਅੱਜ ਸਾਰੀ ਦੁਨੀਆ ਦੇ ਵਿੱਚ ਮੇਜਰ ਧਿਆਨ ਚੰਦ ਨੂੰ ਜੀ ਨੂੰ ਚੇਤੇ ਕੀਤਾ ਜਾ ਰਿਹਾ ਹੈ ਜਿਨ੍ਹਾਂ ਨੂੰ ਕਿ ਹਾਕੀ ਦਾ ਜਾਦੂਗਰ ਕਿਹਾ ਜਾਂਦਾ ਸੀ ਮੈਂ ਸਰਦਾਰ ਸੁਖਜੀਤ ਸਿੰਘ ਚੇਅਰਮੈਨ ਹਾਕੀ ਡਿਵੈਲਪਮੈਂਟ ਸੁਸਾਇਟੀ ਤੁਹਾਡੇ ਸਨਮੁਖਾਂ ਜੀ ਦੁਨੀਆ ਭਰ ਦੇ ਖੇਡ ਪ੍ਰੇਮੀਆਂ ਨੂੰ ਮੇਰੇ ਵੱਲੋਂ ਮੇਜਰ ਧਿਆਨ ਚੰਦ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਜੀ ਇਸ ਮੇਜਰ ਧਿਆਨ ਚੰਦ ਜੀ ਦੇ ਜਨਮ ਦਿਨ ਨੂੰ ਅਸੀਂ ਰਾਸ਼ਟਰੀ ਖੇਡ ਦੇ ਉਸ ਵਿੱਚ ਮਨਾਉਨੇ ਆ ਸਾਡੀ ਜਿਹੜੀ ਲੀਗ ਆ ਇਹਦੇ ਵਿੜੇ ਦੇ ਵਿੱਚ ਅੱਜ ਛੋਟੇ ਬੱਚੇ ਇਸ ਦਿਨ ਨੂੰ ਮਨਾਉਣ ਵਾਸਤੇ ਸਾਡੇ ਕੋਲ ਆਏ ਨਾਲ ਆਰਮੀ ਦੀ ਟੀਮ ਸਾਡੇ ਕੋਲ ਆਈ ਆ ਮੈਂ ਸਾਰੇ ਸਭ ਨੂੰ ਬੇਨਤੀ ਕਰਦਾ ਕਿ ਹਰ ਸਾਲ ਆਪਾਂ ਇਸ ਨੂੰ ਵੱਧ ਤੋਂ ਵੱਧ ਮਨਾਇਆ ਕਰੀਏ ਤਾਂ ਕਿ ਸਾਡੀ ਆਉਣ ਵਾਲੀ ਨੌਜਵਾਨ ਪੀੜ੍ਹੀ ਦੇ ਵਿੱਚ ਖੇਡਾਂ ਪ੍ਰਤੀ ਉਤਸ਼ਾਹ ਵਧੇ ਤੇ ਮੇਜਰ ਧਿਆਨ ਚੰਦ ਜੀ ਨੂੰ ਹਮੇਸ਼ਾ ਲਈ ਚੇਤੇ ਕੀਤਾ ਜਾਵੇ ਨਾਲ ਹੀ ਮੈਂ ਬੇਨਤੀ ਕਰੂੰਗਾ ਸਾਡੇ ਮੁਲਕ ਦੀ ਸਰਕਾਰ ਨੂੰ ਸਾਡੇ ਦੇਸ਼ ਦੀ ਸਰਕਾਰ ਨੂੰ ਕਿ ਮੇਜਰ ਧਿਆਨ ਚੰਦ ਜੀ ਨੂੰ प्लीज होने ही खेड़ बार दे रतन दे बहुत देरी कर चुके हैं आप बहुत बहुत धनबाद वाहगुरु जी का खालसा वाहगुरु जी की फतेह देश दुनिया की हर खबर सबसे पहले देखने के लिए फॉलो करें सर्वजन न्यूज यूट्यूब फेसबुक इंस्टाग्राम और व्हाट्सएप चैनल पर